ਨੂੰ ਲੱਗੇ ਹੁੰਦੇ, ਪਤਾ ਹੀ ਨਹੀਂ ਕਿਸੇ ਨੂੰ। ਡਮਰੂ ਵਜਾਉਣ ਸਿੱਖੇ ਹੋਏ ਤੇ ਮਾਂ ਦੀ ਗੱਲ ਤੇ ਮਿਲਾਉਣ ਨਹੀਂ ਸਿੱਖੇ ਹਲੇ। ਇਹ ਗੱਲ ਨੂੰ ਸਪਸ਼ਟ ਮੰਨਣਾ, ਸਾਰੇ ਧਰਮਾਂ ਦਾ, ਸਾਰੀਆਂ ਕੌਮਾਂ ਦਾ, ਸਾਰੇ ਜੀਵਾਂ ਦਾ ਉਹ ਮਹਾਰਾਜ ਆਪ ਚੋਜ ਕਰਦਾ ਦੁਨੀਆ ਪਰ। ਭੁਲੇਖੇ ਚ ਨੇ ਦੁਨੀਆ। ਉਹ ਸਾਰੇ ਧਰਮਾਂ 'ਚ ਵਿਚਰ ਰਿਹਾ। ਸਾਡੀ ਪੈ ਗਈ ਲੜਾਈ, ਕੋਈ ਕਹਿੰਦਾ ਮੇਰਾ ਰੱਬ, ਕੋਈ ਕਹਿੰਦਾ ਮੇਰਾ ਰੱਬ, ਅਸੀਂ ਕਹਿੰਦੇ ਸਾਡਾ ਰੱਬ। ਹੁਣ ਰੱਬ ਕਬੇ ਡਮਰੂ ਵਜਾਈ ਜਾਂਦਾ, ਨੱਚੀ ਜਾਂਦੇ ਅਸੀਂ ਲੋਕ, ਸਮਝਦੇ ਹੈ ਨਹੀਂ। ਗੱਲ ਸਮਝਣ ਦੀ ਹੈ। ਸਭ ਦਾ ਦਾਤਾ ਏਕ ਹੈ। ਗੁਰਬਾਣੀ ਕਹਿੰਦੀ ਸੋ ਮੈਂ ਵਿਸਰ ਨਾ ਜਾਣੀ। ਫਿਰ ਕਿਵੇਂ ਅਲੱਗ-ਅਲੱਗ ਹੋ ਸਕਦਾ ਜਦ ਵਾਹਿਗੁਰੂ ਇੱਕ ਹੈ, ਸਭ ਦਾ ਪਰਮੇਸ਼ਰ ਹੈ ਉਹ। ਹੁਣ ਰਵਿਦਾਸ ਜੀ ਨੂੰ ਕੋਈ ਭਗਤ ਕਹਿੰਦਾ, ਕੋਈ ਕਬੀਰ ਜੀ ਨੂੰ, ਕੋਈ ਨਾਮਦੇਵ ਨੂੰ। ਦੇਖੋ ਕਿੱਡਾ ਫਰਕ ਪਾ ਕੇ ਬੈਠ ਗਏ ਲੋਕ। ਆ ਬਾਬੇ ਨਾਨਕ ਨੂੰ ਤਾਂ ਲੱਗੇ ਨਾ ਇਹ ਇਹ ਚਮਾਰਾਂ ਦਾ, ਇਹ ਜਲਾਹਿਆਂ ਦਾ, ਆ ਛੀਂਬਿਆਂ ਦਾ ਮੁੰਡਾ, ਆ ਮੁਸਲਮਾਨਾਂ ਦਾ ਫਰੀਦ ਮੁੰਡਾ। ਬਾਬੇ ਨਾਨਕ ਨੂੰ ਤਾਂ ਕੰਜਰੀ ਨਾ ਲੱਗੀ ਕਣਕ, ਸਾਨੂੰ ਵੀ ਇਸ ਵਾਰ ਲੱਗੀ। ਅਜੇ ਮੰਨ ਉਹਨੂੰ ਤਾਂ ਲੱਗਿਆ ਨਾ, ਸਦਨਾ ਕਸਾਈ ਦਾ ਬਾਬੇ ਨਾਨਕ ਨੂੰ ਲੱਗਿਆ ਨਾ ਵੀ ਕਸਾਈ ਆ। ਉਹ ਬਾਬੇ ਨਾਨਕ ਨੇ ਪ੍ਰੈਕਟੀਕਲ ਲਿਆ। ਕਸਾਈ ਜਦ ਹੈਗੇ ਸੀ ਹੈਗੇ ਸੀ, ਅੱਜ ਕਸਾਈਆਂ ਨੂੰ ਛੱਡ ਕੇ ਪੰਜ ਕਸਾਈ ਅੰਦਰ ਨੇ। ਅੱਜ ਰਾਮ ਦੇ ਪਿਆਰੇ, ਰੱਬ ਦੇ ਪਿਆਰੇ, ਮੈਂ ਕਿਉਂ ਨਾ ਇਹਨਾਂ ਨੂੰ ਬੁੱਕਲ ਚ ਲੈ ਲਵਾਂ। ਜੇ ਅਸੀਂ ਸਿੱਧੀ ਗੱਲ ਕਹਿ ਦਈਏ ਤਾਂ ਸਾਨੂੰ ਆਪਣੀ ਰੋਟੀ ਪਾਣੀ ਦਾ ਫਿਕਰ ਪੈ ਜਾਂਦਾ ਵੀ ਸਾਡੀਆਂ ਰੋਟੀਆਂ ਨਹੀਂ ਸੇਕੀਆਂ ਜਾਣੀਆਂ। ਕਿਸੇ ਮਹਾਂਪੁਰਸ਼ ਨੇ ਕਿਸੇ ਨੂੰ ਧੱਕਾ ਨਹੀਂ ਦਿੱਤਾ, ਮਾੜਾ ਨਹੀਂ ਕਿਹਾ। ਗੁਰੂ ਗ੍ਰੰਥ ਸਾਹਿਬ ਚ ਬਾਣੀ ਦਰਜ ਹੈ ਸਾਰੇ। ਤੇ ਸ਼ੱਕ ਕਿਉਂ ਪਾਉਂਦੇ ਜਾਂ ਗੁਰਬਾਣੀ ਨੂੰ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ? ਇਹ ਭਗਤ ਪਰਮਾਤਮਾ ਦੇ ਸਾਡੇ ਨਿੱਜੀ ਤੌਰ ਤੇ ਸਾਰੇ ਗੁਰੂ ਨੇ, ਸਾਡੇ ਭਗਤ ਨਹੀਂ, ਪਰਮਾਤਮਾ ਦੇ ਭਗਤ ਨੇ। ਤੇ ਅਸੀਂ ਭਗਤ ਆਪਣੇ ਬਣਾਈ ਜਾਂਦੇ, ਸਾਡੇ ਭਗਤ ਨਹੀਂ ਹੈਗੇ, ਸਾਡੇ ਗੁਰੂ ਨੇ, ਭਗਵਾਨ ਦੇ ਭਗਤ ਨੇ ਸਾਰੇ। ਪਤਾ ਹੀ ਨਹੀਂ ਹੈ। ਆਓ ਤਾਰਾ ਰਾਣੀ ਨੇ ਜਗਰਾਤਾ ਕਰਾਉਣਾ।
ਮੈਂ ਦੋ ਮਿੰਟ, ਮੈਨੂੰ ਲੱਗਦਾ ਵੀ ਗਿਆਰਾਂ ਕੁ ਵਜੇ ਦਾ ਲੱਗਿਆ, ਤਿੰਨ ਵੱਜ ਗਏ, ਤਿੰਨ ਵੱਜ ਗਏ, ਗਿਆਰਾਂ ਵਜੇ ਦਾ ਲੱਗਿਆ। ਥੱਕਿਆ ਥੁੱਕਿਆ ਤਾਂ ਮੈਂ ਹੈ ਨਹੀਂ, ਇਹ ਤਾਂ ਆਪੇ ਹੀ ਚਲਾਈ ਜਾਂਦੇ ਨੇ। ਜੇ ਦੋ ਮਿੰਟ ਬੁੜੀ ਲੜਦਾ ਜਾਵੇ, ਬਲੱਡ ਵੱਧਦਾ, ਕਹਿੰਦੇ ਲੈ ਚਲੋ ਹਸਪਤਾਲ। ਕੱਦਾ ਬੋਲਦਾ ਮੈਂ, ਸਭ ਨੂੰ ਰੋਕਣ ਵਾਲਾ ਦਿਲ ਨੂੰ, ਬਲੱਡ ਨੂੰ ਮੇਰਾ ਪਰਮੇਸ਼ਰ, ਮੇਰੀ ਮਾਂ, ਉਹਨੂੰ ਫਿਕਰ ਹੈ ਕਿ ਆਪਣੇ ਪਿਆਰੇ ਦੀ ਲਾਜ ਰੱਖਣੀ। ਮੈਂ ਜਗਰਾਤੇ 'ਚ ਬੁਲਾਇਆ ਗਿਆ, ਉਹ ਰੁਕੋ ਨੇ, ਰੁਕਮਣੀ ਨੇ ਕਿਹਾ, ਭੈਣੇ, ਸਾਡੇ ਘਰ ਵੀ ਜਗਰਾਤਾ ਹੋ ਸਕਦਾ ਹੈ? ਲਿਖਣ ਵਾਲੇ ਨੇ ਲਿਖਤਾ, ਉਹਦਾ ਵਿਆਹ ਹੋਇਆ, ਉਹਦੇ ਮੁੰਡੇ ਨੂੰ ਮਾਈ ਸੀ, ਉਹ ਕਿੱਡੀ ਛੇਤੀ ਵਿਆਹ ਹੋ ਗਿਆ, ਕਦੋਂ ਮਾਈ ਹੋ ਗਈ ਉਹਨੂੰ? ਜਗਰਾਤਾ ਹੋਇਆ, ਬਸ ਲਿਖੀ ਜਾਣਾ, ਸੋਚਣਾ ਕੁਛ ਨਹੀਂ ਵੀ ਕਿੰਨੇ ਸਾਲ ਦਾ, ਤੀਹ ਸਾਲ ਲੱਗਣੇ ਸੀ ਤੇ ਤੀਹ ਸਾਲ ਉੱਥੇ ਬੈਠੇ ਰਹੇ ਹੋ। ਉੱਠ ਕੇ ਤਾਰਾ ਰਾਣੀ ਨੂੰ ਕਿਹਾ, ਭੈਣੇ, ਸਾਡੇ ਘਰ ਵੀ ਚਲੀ ਜਾਊ ਮਾਤਾ? ਉਹਨੇ ਕਿਹਾ, ਜ਼ਰੂਰ ਜਾਏਗੀ, ਅਸੀਂ ਗਰੀਬ ਹਾਂ, ਸ਼ੂਦਰ ਹਾਂ, ਜਾਏਗੀ। ਉਹਨੇ ਕਿਹਾ, ਕੌਣ ਕਹਿੰਦਾ? ਮੈਂ ਪੰਡਤਾਂ ਨੂੰ ਦੋ ਤਿੰਨ ਵਾਰੀ ਪੁੱਛਿਆ, ਤੁਹਾਡੇ ਘਰ ਮਾਤਾ ਨੇ ਨਹੀਂ ਜਾਣਾ, ਤੁਸੀਂ ਨੀਚ ਹੋ, ਸ਼ੂਦਰ ਹੋ, ਤੁਸੀਂ ਝਾੜੂ ਬਹਾਰੂ ਦਾ ਕੰਮ ਕਰਦੇ ਹੋ। ਮਨ ਘੜਤ ਗੱਲਾਂ ਕੋਲੋਂ ਬਣਾ ਬਣਾ ਕਰੀ ਜਾਂਦੇ ਸਨ। ਜਿਹੜਾ ਸੰਤ ਸੱਚ ਬੋਲਦਾ, ਉਹਨੂੰ ਕਹਿੰਦੇ ਸਜ਼ਾ ਲਾਓ ਇਹਨੂੰ। ਲੈ, ਸੱਚ ਬੋਲਣ ਵਾਲੇ ਨੂੰ ਸਜ਼ਾ, ਉਹ ਝੂਠ ਬੋਲਣ ਵਾਲੇ ਨੂੰ ਪੁੱਛਦਾ ਕੋਈ ਨਹੀਂ। ਸੱਚ ਬੋਲਣ ਵਾਲੇ ਨੂੰ ਜੇਲ੍ਹ ਤੇ ਚੋਰ ਨੂੰ ਜੇਲ੍ਹ ਕੋਈ ਨਹੀਂ। ਉਹਨੇ ਕਿਹਾ, ਭੈਣੇ, ਮੈਂ ਕਹਿ ਦਿੰਦੇ ਪੰਡਤ ਜੀ, ਤੁਸੀਂ ਇਹਨਾਂ ਭੰਗੀਆਂ ਦੇ ਜਗਰਾਤਾ ਕਰਨਾ ਹੈ। ਉਹਨੇ ਕਿਹਾ, ਤਾਰਾ, ਸੰਤਾ ਰਾਜ ਚੋਂ ਬਾਹਰ ਕੱਢ ਦੂੰਗਾ ਹਰੀ ਚੰਦ। ਉਹ ਕਹਿੰਦੀ, ਜੇ ਮੈਂ ਆਉਂਗੀ ਫਿਰ ਤਾਂ ਨਹੀਂ ਕੱਢਦਾ। ਉਹ ਕਹਿੰਦੇ, ਠੀਕ ਹੈ, ਜੇ ਆਏਂਗੀ ਤਾਂ ਅਸੀਂ ਚੱਲਦੇ ਹਾਂ। ਤੁਸੀਂ ਇਹ ਦੱਸੋ, ਗਰੀਬ ਅਮੀਰ ਸਾਰਿਆਂ ਦੇ ਦੇਵੀ ਦੇਵਤੇ ਗੁਰੂ ਹਨ। ਦੁਨੀਆ ਦੇ ਖਿਆਲ ਨਫ਼ਰਤ ਕਰਦੇ, ਦੁਨੀਆ ਦੀ ਸੋਚ ਨਫ਼ਰਤ ਕਰਦੀ, ਦੁਨੀਆ ਦੀ ਵਿਚਾਰਾਂ ਨਫ਼ਰਤ ਕਰਦੀਆਂ। ਕੋਈ ਮਹਾਪੁਰਸ਼ ਨਫ਼ਰਤ ਨਹੀਂ ਕਰਦਾ। ਜਿਹੜਾ ਰੱਬ ਨੂੰ ਮਿਲਦਾ, ਉਹ ਸਭ ਨੂੰ ਇੱਕ ਸਮਝਦਾ।
ਰੁੱਕੋ ਦੇ ਘਰ ਜਗਰਾਤਾ, ਲੋਕ ਬੜੇ ਹੈਰਾਨ, ਕੱਲ ਰਾਜੇ ਦੇ ਘਰ, ਅੱਜ ਨੀਚਾਂ ਦੇ ਘਰ ਇਹ ਕਰ ਰਹੇ ਨੇ। ਹੁਣ ਪੰਡਤ ਵੀ ਡਰ ਗਏ ਵੀ ਬਣੂਗਾ ਤਾਂ ਕੀ ਬਣੂ। ਤਾਰਾ ਨੇ ਸੁਨੇਹਾ ਭੇਜਿਆ, ਅਣਚਿੰਤ ਹੋ ਕੇ ਕਰੋ, ਫਿਕਰ ਨਹੀਂ ਕਰਨਾ। ਹੁਣ ਕਿਸੇ ਨੇ ਸੂਹ ਦੇਤੀ, ਰਾਜਾ ਤੇਰੀ ਰਾਣੀ ਨੇ ਸ਼ੂਦਰਾਂ ਦੇ ਘਰ ਜਾਣਾ ਹੈ, ਇਹ ਵੀ ਸ਼ੂਦਰ ਹੋ ਜਾਏਗੀ, ਇਹਨੂੰ ਜਾਣ ਨਾ ਦੇ। ਰਾਜੇ ਹਰੀਚੰਦ ਨੇ ਪੱਛ ਲਾ ਲਿਆ, ਉਂਗਲੀ ਤੇ ਕਦੇ ਪੱਟੀ ਤੇ ਕਦੇ ਕੁਛ ਕਰੀ ਜਾਂਦਾ। ਤਾਰਾ ਰਾਣੀ ਨੇ ਮਾਤਾ ਅੱਗੇ ਅਰਦਾਸ ਕਰੀ, ਮਾਤਾ ਲੋਕ ਤੇਰੀ ਬਦਨਾਮੀ ਕਰਨਗੇ, ਤਾਰਾ ਰਾਣੀ ਝੂਠੀ ਨੇ, ਜਗਰਾਤਾ ਲਵਾ ਕੇ ਆਪ ਨਹੀਂ ਆਈ। ਹੁਣ ਤਾਰਾ ਰਾਣੀ ਦੀ ਅਰਦਾਸ, ਹਰੀ ਚੰਦ ਸੌਂ ਗਿਆ। ਰਾਣੀ ਮਹਿਲ ਤੋਂ ਉਤਰ ਕੇ ਜਗਰਾਤੇ ਚਲੀ ਗਈ। ਰਾਣੀ ਦੀ ਇੱਕ ਝਾਂਜਰ ਤੇ ਰੁਮਾਲ ਡਿੱਗ ਗਿਆ। ਰਾਣੀ ਨੇ ਉਹ ਗਰੀਬਾਂ ਦੀ ਲਾਸ਼, ਗਰੀਬਾਂ ਨੂੰ ਭਰੋਸਾ ਦਵਾਇਆ, ਪਹੁੰਚ ਗਈ। ਲੋਕ ਬਈ ਰਾਜੇ ਹਰੀ ਚੰਦ ਦੀ ਰਾਣੀ ਸ਼ੂਦਰਾਂ ਚ ਆ ਕੇ ਬੈਠ ਗਈ। ਲੋਕ ਖੜੇ ਹੋ ਕੇ ਹੱਥ ਜੋੜਦੇ। ਉਹਨੇ ਕਿਹਾ ਕਿ ਗੱਲ ਸੁਣੋ, ਇਹ ਮੇਰੇ ਭਰਾ ਨੇ, ਇਹ ਮੇਰੇ ਲਈ ਸ਼ੂਦਰ ਨਹੀਂ, ਇਹ ਨੀਚ ਨਹੀਂ, ਅਸੀਂ ਰਾਜੇ ਹੀ ਇਹ ਕੰਮ ਕਰਾਂਗੇ, ਇਹਨਾਂ ਗਰੀਬਾਂ ਦਾ ਕੌਣ ਹੈ? ਸਾਰੀ ਪਰਜਾ ਬਿਠਾ ਦਿੱਤੀ ਹੈ। ਜਗਰਾਤੇ ਦੀ ਸਮਾਪਤੀ ਤੋਂ ਪ੍ਰਸ਼ਾਦ ਦਿੱਤਾ ਗਿਆ। ਪਹਿਲਾਂ ਤਾਰਾ ਨੂੰ ਉਹਨੇ ਲੜਦਾ ਬੰਨ੍ਹ ਲਿਆ, ਪਹਿਲਾ ਪ੍ਰਸ਼ਾਦ। ਉਹਨੇ ਕਿਹਾ ਰਾਣੀ ਨਫ਼ਰਤ, ਕਿਆ ਲੋਕੋ ਨਫ਼ਰਤ ਨਹੀਂ, ਇਹ ਰਾਜੇ ਹਰੀਚੰਦ ਨੂੰ ਦੇਣਾ ਮੈਂ, ਆਹ ਪ੍ਰਸ਼ਾਦ ਮੈਂ ਖਾ ਲਾਂਗੀ, ਮੈਂ ਸਾਹਮਣੇ ਖਾ ਲੈਂਦੀ, ਮੇਰੇ ਅੰਦਰ ਨਫ਼ਰਤ ਨਹੀਂ। ਉਹ ਲੋਕੋ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਧੱਕਾ ਕਰਨੋਂ ਨਹੀਂ ਹਟਦੇ, ਤਾਂ ਤੁਹਾਡੀ ਨਫ਼ਰਤ ਨਹੀਂ ਜਾਣੀ, ਨਫ਼ਰਤ ਵੱਧਦੀ ਜਾਏਗੀ ਅੰਦਰ, ਵੈਰ ਵੱਧਦਾ ਜਾਏਗਾ। ਵੈਰ ਤੇ ਨਫ਼ਰਤ ਉਹਨਾਂ ਦੀ ਮੁੱਕੀ ਜਿਹੜੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ। ਨਫ਼ਰਤ ਉਹਨਾਂ ਦੀ ਮੁੱਕੀ ਜਿਨ੍ਹਾਂ ਨੇ ਜਾਤ ਪਾਤ ਨੂੰ ਮੁਕਾ ਕੇ ਲੋਕਾਂ ਦੀ ਗਰੀਬੀ ਗਰੀਬੀ ਤੇ ਦੁੱਖ ਮਹਿਸੂਸ ਕੀਤੇ, ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਗਰੀਬਾਂ ਨੂੰ ਗਲ ਨਾਲ ਲਾਇਆ। ਉਹਨਾਂ ਦੀ ਨਫ਼ਰਤ, ਉਹਨਾਂ ਦਾ ਵੈਰ ਵਿਰੋਧ, ਉਹਨਾਂ ਦਾ ਨੀਚਪੁਣਾ ਅੰਦਰੋਂ ਖਤਮ ਹੋ ਗਿਆ।
ਸਾਡੇ ਗੁਰੂਆਂ ਦੇ ਅੰਦਰ ਕਿਸੇ ਦੇ ਨਹੀਂ ਸੀ ਨਫ਼ਰਤ। ਤੁਸੀਂ ਲਾਲਾ ਗੱਲਾਂ ਕਰੀ ਜਾਓ, ਪਰ ਜੋ ਦੁਨੀਆ ਨੇ ਕਰਿਆ, ਦੁਨੀਆ ਨੇ ਭੁਗਤਿਆ, ਅੱਜ ਗੁਰੂਆਂ ਸੰਤਾਂ ਦੇ ਝੰਡੇ ਝੂਲ ਰਹੇ, ਝੂਲਦੇ ਰਹਿਣਗੇ। ਉਹ ਕਿੱਥੇ ਝੂਲਦੇ? ਉਹ ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਉਹ ਮਾਹੀ ਦੇ ਪਿਆਰਿਆਂ ਦੇ, ਮਾਹੀ ਦੇ ਦੇਸ ਵਿੱਚ ਝੰਡੇ ਝੂਲਦੇ, ਉਹ ਮਾਹੀ ਦੇ ਪਿਆਰਿਆਂ ਦੇ,
ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਮਾਹੀ ਦੇ ਪਿਆਰਿਆਂ ਦੇ। ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਮਾਹੀ ਦੇ ਪਿਆਰਿਆਂ ਦੇ।
ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਉਹ ਮਾਹੀ ਦੇ ਪਿਆਰਿਆਂ ਦੇ, ਵਾਲੇ ਦੇਸ ਵਿੱਚ ਝੂਲਦੇ ਦੇ ਪਿਆਰਿਆਂ ਦੇ।
ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਮਾਹੀ ਦੇ ਪਿਆਰਿਆਂ ਦੇ। ਮਾਹੀ ਵਾਲੇ ਦੇਸ ਵਿੱਚ ਝੰਡੇ ਝੂਲਦੇ, ਮਾਹੀ ਦੇ ਪਿਆਰਿਆਂ ਦੇ।
ਉਹ ਧਰਤੀ ਸਾਧੂਆਂ ਦੀ ਸਾਂਭ ਲਈ ਆ ਚੋਰਾਂ, ਧਰਤੀ ਸਾਧੂਆਂ ਦੀ ਸਾਂਭ ਲਈ ਆ ਚੋਰਾਂ।
ਇਹ ਧਰਤੀ ਸਾਧੂਆਂ ਦੀ ਇਹ ਸਾਂਭ ਲਈ ਐ ਚੋਰਾ, ਇਹ ਧਰਤੀ ਸਾਧੂਆਂ ਦੀ ਉਹ ਸਾਂਭ ਲਈ ਐ ਚੋਰਾ।
ਉਹ ਰੋਂਦੀ ਧਰਤੀ ਨੂੰ ਸੰਤਾਂ ਆਣ ਵਰਾਇਆ, ਰੋਂਦੀ ਧਰਤੀ ਨੂੰ ਸੰਤਾਂ ਆਣ ਵਰਾਇਆ।
ਉਹ ਰੋਂਦੀ ਧਰਤੀ ਨੂੰ ਉਹ ਸੰਤਾਂ ਆਣ ਵਰਾਇਆ, ਉਹ ਧਰਤੀ ਨੂੰ ਉਹ ਦਾਤਾ ਆਣ ਵਰਾਇਆ।
ਜਿਹੜੇ ਨਾਮ ਨਹੀਂ ਜਪਦੇ ਚੋਰ ਸੰਤਾਂ ਦੀ ਧਰਤੀ ਤੇ ਬਹਿ ਗਏ। ਕਹਿੰਦੇ ਸੰਤ ਭੱਜ ਜਾਣ, ਸੰਤ ਇਹਨਾਂ ਨੂੰ ਭਜਾ ਦਿੰਦੇ ਆ। ਫਿਰ ਇਹ ਕਲਯੁਗ ਦੇ ਰਾਜ, ਕਲਯੁਗ ਦੇ ਬੰਦੇ ਨਾਮ ਨਹੀਂ ਜਪਣ ਦਿੰਦੇ। ਹੁਣ ਸਾਰੇ ਇੱਕੋ ਜਿਹੇ ਇਕੱਠੇ ਹੋ ਗਏ, ਸਾਧੂਆਂ ਦੇ ਪੈਂਦੇ ਮਗਰ, ਸਾਧੂ ਇਕੱਠੇ ਸੁਣਾ ਦਿੰਦੇ, ਫਿਰ ਸਾਧੂ ਵੀ ਇਹੋ ਜਿਹੇ ਹੀ ਅੱਗੇ। ਇਹ ਕਲਯੁਗ ਦੇ ਰਾਜ 'ਚ ਨਹੀਂ ਆਉਣ ਦਿੰਦਾ, ਇਹ ਸਾਧੂ ਅੜ ਅੜ ਕੇ ਆ ਜਾਂਦੇ ਫੇਰ। ਪਰ ਕਲਯੁਗ ਬੁਰੀ ਕਰਾਉਂਦਾ। ਹਿਰਨੀਆਂ ਚੜਾਇਆ, ਤਵੀਆਂ ਤੇ ਬਹਾਲਿਆ, ਰਵਿਦਾਸ ਜੀ ਦੇ ਇੱਟਾਂ ਮਰਾਈਆਂ, ਕਬੀਰ ਜੀ ਨੂੰ ਦੁਖੀ ਕਰਿਆ, ਦੇਵੀ ਦੇਵਤਿਆਂ ਮਗਰ ਰਾਖਸ਼ ਪੈ ਗਏ। ਪਰ ਸਾਡਾ ਲਾਣਾ ਹੀ ਤਕੜਾ ਹੈ, ਇਹਨਾਂ ਨੂੰ ਮੂਹਰੇ ਲਾ ਕੇ ਭਜਾਇਆ ਇਹਨਾਂ ਨੂੰ। ਫਿਰ ਆ ਝੰਡੇ ਸਾਧੂਆਂ ਦੇ, ਗੁਰੂਆਂ ਦੇ ਝੂਲਦੇ ਨਾ ਬਾਬਾ, ਇਹਨਾਂ ਦੇ ਨਹੀਂ ਝੂਲਣੇ ਜਿਹੜੇ ਨਾਮ ਨਹੀਂ ਜਪਦੇ। ਪਤਾ ਨਹੀਂ ਕਿੱਧਰ ਜਾਣਾ ਹੈ। ਧਰਤੀ ਮਹਾਂਪੁਰਸ਼ਾਂ ਦੀ ਹੈ, ਸਾਧੂਆਂ ਦੀ ਹੈ। ਤੁਸੀਂ ਸਾਡੀ ਲਾਦ ਹੋ। ਨਾਮ ਨਹੀਂ ਜਪਿਆ, ਸੰਤਾਂ ਦੀ ਲਾਦ ਵਿਗੜੀ ਹੋਈ ਆ। ਹੁਣ ਕੀ ਕਰੀਏ? ਲਾਦ ਸੰਤਾਂ ਦੀ ਹੋ, ਨਾਮ ਨਹੀਂ ਜਪਿਆ ਤਾਂ ਵਿਗੜ ਗਏ, ਕੀ ਕਰੀਏ ਇਹਨਾਂ ਨੂੰ? ਜਿੰਨੇ ਕੁ ਬਚਦੇ ਨੇ ਸੰਤ ਜ਼ੋਰ ਲਾਉਂਦੇ ਨੇ ਵੀ ਕੁਛ ਤਾਂ ਬਚ ਜਾਓ, ਉਹ ਕੁਛ ਤਾਂ ਜੁੜ ਜਾਓ। ਕੋਈ ਸੋਨੇ ਮਗਰ, ਮਕਾਨਾਂ ਮਗਰ ਪਏ ਨੇ ਨਾ, ਇਹ ਬੁੜੀਆਂ ਵੀ ਸਿੱਧੀਆਂ ਨਰਕ 'ਚ ਗਿਰੀਆਂ ਹੋਈਆਂ ਨੇ। ਇਹ ਅਕਲ ਉਕਲ ਨਹੀਂ ਹੈ ਇਹਨਾਂ ਨੂੰ। ਨਾਲੇ ਮਰੀਆਂ ਹੀ ਉਹਦੇ ਨਾਲ ਨਹੀਂ ਜਾਣਾ ਕੱਖ। ਦਿਮਾਗ ਦੀ ਖਰਾਬੀ ਹੁਣ ਕੌਣ ਕੱਢੇ? ਪਰ ਮੈਂ ਕਹਿੰਦਾ ਤੇ ਮਗਰ ਨਾ ਲੱਗਿਓ ਸਮਾਨ ਦੇ, ਰੱਬ ਦੇ ਲੜ ਲੱਗ ਜਾਓ ਤੇ ਕੱਖ ਨਾ ਮੰਗਿਓ ਰੱਬ ਤੋਂ। ਕੱਲਾ ਸਾਧੂਆਂ ਤੋਂ ਰੱਬ ਮੰਗ ਲੈ, ਜਿਹੜਾ ਦੇਸ ਆਪਣੇ ਲੈ ਜਾਵੇ। ਤਾਰਾ ਰਾਣੀ ਗਈ, ਉਹਨੇ ਬਾਹਰ ਕੱਢਤੀ, ਸ਼ੂਦਰ ਨਹੀਂ ਹੈ, ਚੱਲ ਬਾਹਰ। ਹੁਣ ਤਾਰਾ ਰਾਣੀ ਸੰਤਣੀ ਹੋਈ ਹੈ, ਪਰਮਾਤਮਾ ਦੀ ਭਗਤਣੀ ਹੋਈ। ਉਹਨੇ ਕਿਹਾ ਰਾਜਾ ਰੁਕ ਜਾ, ਆ ਚੱਕ ਪ੍ਰਸ਼ਾਦ, ਤੇਰੇ ਮਹਿਲਾਂ 'ਚ ਨਹੀਂ ਬਣਿਆ, ਆ ਭੰਗੀਆਂ ਦਾ ਖਾ। ਉਹਨੇ ਦੇਖਿਆ ਵੀ ਸਮਾਨ ਜ਼ਿਆਦੇ ਆ ਮੇਰੇ ਨਾਲੋਂ। ਰਾਜਾ ਖਾ ਕੇ ਚੁੱਪ।
ਰਾਣੀ ਉੱਥੇ ਕੌਣ ਆਇਆ? ਕਹਿੰਦੇ ਮਾਤਾ ਆਈ ਆ ਦੁਰਗਾ। ਉੱਥੇ ਵੈਰਾਗੀ ਕਰਤਾ ਰਾਜੇ ਨੂੰ। ਮੈਨੂੰ ਵੀ ਮਿਲਾ ਦੇ ਰਾਣੀਏ, ਜਿਹੜੀ ਘਰ ਇਹ ਗਰੀਬਾਂ ਮਾਂ ਆਈ। ਮੈਨੂੰ ਵੀ ਮਿਲਾ ਦੇ ਰਾਣੀਏ, ਘਰ ਇਹ ਗਰੀਬਾਂ ਤੇ ਆਈ।
ਮਿਲਾ ਦੇ ਰਾਣੀਏ, ਓ ਘਰ ਗਰੀਬਾਂ ਦੇ ਆਈ, ਮੈਨੂੰ ਵੀ ਮਿਲਾ ਦੇ ਰਾਣੀਏ।
ਮੈਨੂੰ ਪੰਡਤਾਂ ਭੁਲੇਖਾ ਰਾਣੀ ਪਾਇਆ, ਉਹ ਸ਼ੂਦਰਾਂ ਦੇ ਨਹੀਂ ਜਾਂਦੀ। ਤੂੰ ਪੰਡਤਾਂ ਘਰ ਰਾਣੀ ਪਾਇਆ, ਸ਼ੂਦਰਾਂ ਦੇ ਨਹੀਂ ਜਾਂਦੀ।
ਪੰਡਤਾਂ ਭੁਲੇਖਾ ਮੈਨੂੰ ਪਾਇਆ, ਸ਼ੂਦਰਾਂ ਦੇ ਨਹੀਂ ਜਾਂਦੀ। ਉਹ ਪੰਡਤਾਂ ਭੁਲੇਖਾ ਮੈਨੂੰ ਪਾਇਆ, ਸ਼ੂਦਰਾਂ ਦੇ ਨਹੀਂ ਜਾਂਦੀ।
ਉਹ ਬਲੀ ਪੁੱਤਰ ਦੀ ਦੇ ਦੇ, ਉਹ ਮਾਂ ਨੂੰ ਜੇ ਤੂੰ ਮਿਲਣਾ। ਬਲੀ ਪੁੱਤਰ ਦੀ ਦੇ ਦੇ, ਮਾਂ ਨੂੰ ਤੂੰ ਜੇ ਮਿਲਣਾ।
ਉਹ ਬਲੀ ਪੁੱਤਰਾਂ ਦੀ ਦੇ ਦੇ, ਮਾਂ ਨੂੰ ਜੇ ਤੂੰ ਮਿਲਣਾ। ਉਹ ਬਲੀ ਪੁੱਤਰਾਂ ਦੀ ਦੇ ਦੇ, ਮਾਂ ਨੂੰ ਜੇ ਤੂੰ ਮਿਲਣਾ।
ਰਾਜਾ ਬਲੀ ਦੇਵੇ ਪੁੱਤਰ ਦੀ। ਰਾਣੀ ਛੇਤੀ ਕਰੋ। ਇਸ਼ਨਾਨ ਕਰਾਇਆ, ਬਾਰਾਂ ਸਾਲ ਦੇ ਪੁੱਤਰ ਨੂੰ ਉੱਤੇ ਖੜਾ ਕਰਕੇ ਸੀਸ ਲਾਹ ਕੇ ਪਰੇ ਮਾਰਿਆ ਹੰਕਾਰਾਂ ਨੇ। ਰਾਣੀ ਆਈ ਨਹੀਂ, ਰਾਜਾ ਫਿਰ ਤਿਆਰ।
ਓ ਆ ਗਈ ਮੇਰੀ ਮਾਂ ਪਿਆਰਿਓ, ਤਾਰਾ ਰਾਣੀ ਦਾ ਹਾਲ ਪਈ ਪੁੱਛਦੀ। ਆ ਗਈ ਮੇਰੀ ਮਾਂ ਪਿਆਰੋ, ਤਾਰਾ ਰਾਣੀ ਦਾ ਹਾਲ ਪਈ ਪੁੱਛਦੀ।
ਆ ਗਈ ਮੇਰੀ ਰਾਣੀ ਰਾਣੀ ਦਾ ਹਾਲ ਪਈ ਪੁੱਛਦੀ। ਆ ਗਈ ਮੇਰੀ ਮਾਂ ਪਿਆਰਿਓ, ਤਾਰਾ ਰਾਣੀ ਦਾ ਹਾਲ ਪਈ ਪੁੱਛਦੀ।
ਕਿਹੜੇ ਦਿਲ ਨਾਲ ਰਾਣੀ ਪੁੱਤ ਨੂੰ ਤੋਰਿਆ, ਇਹ ਦਿਲ ਨਾਲ ਰਾਣੀ ਤੇਰੇ ਨੂੰ ਤੋਰਿਆ। ਕਿਹੜੇ ਦਿਲ ਨਾਲ ਰਾਣੀ ਤੇਰੇ ਨੂੰ ਤੋਰਤਾ, ਇਹ ਦਿਲ ਨਾਲ ਰਾਣੀ ਤੇਰੇ ਨੂੰ ਤੋਰਤਾ।
ਐਵੇਂ ਕਿਵੇਂ ਨਾਲ ਰਾਣੀ ਪੁੱਤਰ ਨੂੰ ਤੋਰਤਾ, ਐਵੇਂ ਕਿਵੇਂ ਨਾਲ ਰਾਣੀ ਪੁੱਤਰ ਨੂੰ ਤੋਰਤਾ।
ਤੇਰੇ ਮੈਂ ਪਿਆਰ ਵਿੱਚ ਪੁੱਤਰ ਨੂੰ ਤੋਰਿਆ, ਤੇ ਮੈਂ ਪਿਆਰ ਵਿੱਚ ਤੇਰੇ ਨੂੰ ਤੋਰਤਾ।
ਤੇਰੇ ਮੈਂ ਪਿਆਰ ਵਿੱਚ ਪੁੱਤਰ ਨੂੰ ਤੋਰਤਾ, ਤੇਰੇ ਮੈਂ ਪਿਆਰ ਵਿੱਚ ਪੁੱਤਰ ਨੂੰ ਤੋਰਤਾ।
ਰਾਜੇ ਨੇ ਮਲਾਪ ਕਰਨਾ ਤੇਰਾ, ਚਰਨੀ ਲਾਲਾ ਇਹਨੂੰ ਦਾਤੀਏ। ਰਾਜੇ ਨੇ ਦੀਦਾਰੇ ਤੇਰੇ ਕਰਨੇ, ਨੀ ਲਾਲਾ ਇਹਨੂੰ ਮਾਂ ਜੀ।
ਰਾਜੇ ਨੇ ਦੀਦਾਰੇ ਤੇਰੇ ਕਰਨੇ, ਚਰਨੀ ਲਾ ਇਹਨੂੰ ਦਾਤੀਏ। ਰਾਜੇ ਨੇ ਦੀਦਾਰੇ ਤੇਰੇ ਕਰਨੇ, ਚਰਨੀ ਲਾ ਇਹਨੂੰ ਦਾਤੀਏ।
ਮਾਤਾ ਨੇ ਕਿਹਾ, ਰਾਜਾ ਦਰਸ਼ਨ ਕਰ ਲੈ, ਤੈਨੂੰ ਯਕੀਨ ਨਹੀਂ ਸੀ ਪੁੱਤਰ ਤੇਰਾ ਨਹੀਂ ਸੀ ਮਰਾਉਣਾ ਮੈਂ, ਐਸ ਰਾਣੀ ਕਰਕੇ ਮੈਂ ਤੇਰਾ ਪੁੱਤਰ ਦੁਨੀਆ ਪਰ ਰੱਖਣਾ ਹੈ। ਮਾਤਾ ਨੇ ਕਿਹਾ, ਬੇਟਾ ਰਵਿਦਾਸ ਖੜੇ ਹੋਵੋ। ਉਹਦਾ ਪੁੱਤਰ ਨੌ ਪਰ ਨੌ ਜਦ ਖੜਾ ਕਰ ਦਿੱਤਾ। ਰਾਜੇ ਨੂੰ ਸ਼ਰਧਾ ਤੇ ਯਕੀਨ ਹੋ ਗਿਆ। ਉਹਦਾ ਮੰਦਰ ਬਣਵਾਇਆ ਰਾਜੇ ਹਰੀ ਚੰਦ ਨੇ। ਕਈ ਤਾਂ ਕਹਿੰਦੇ ਮਿਲੀ ਨਹੀਂ ਮਿਲੀ ਹੈ, ਉਹ ਬਹਾਨਾ ਗੱਲਾਂ ਬਣਾ ਬਣਾ ਕੇ ਮਹਾਂਪੁਰਸ਼ਾਂ ਦੀ ਬਦਨਾਮੀ ਕਰ ਦਿੰਦੇ ਆ। ਅੱਜ ਇਹ ਇਤਿਹਾਸ ਤਾਰਾ ਰਾਣੀ ਮਾਤਾ ਦਾ ਜਗਰਾਤੇ ਤੋਂ ਬਾਅਦ ਇਹ ਕਰਨਾ ਪੈਂਦਾ, ਪੜ੍ਹਨਾ ਪੈਂਦਾ, ਉਹਨੂੰ ਯਾਦ ਕਰਨਾ ਪੈਂਦਾ। ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਹੈ, ਕਿਰਪਾ। ਇਹ ਮਾਂ ਦਾ ਜਗਰਾਤਾ ਹੈ। ਜਿਹੜੀ ਕੁਦਰਤ ਕੰਮ ਕਰਦੀ ਡੇਰੇ 'ਚ, ਉਹ ਸਾਰਿਆਂ ਦੀ ਮਾਲਕ ਕਰ ਰਹੀ ਹੈ, ਸਾਰਿਆਂ ਦੀ ਕੁਦਰਤ ਦਾਤੀ, ਉਹ ਕੁਦਰਤ ਸਭ ਦੀ ਰਾਖੀ, ਉਹ ਕੁਦਰਤ ਸਭ ਦੀ ਬਾਪ ਹੈ, ਉਹਦੀ ਕੋਈ ਜਾਤ ਪਾਤ ਨਹੀਂ। ਕੁਦਰਤ ਜਿਹੋ ਜਿਹਾ ਕਰਮ ਕਰਦਾ ਉਹ ਜਿਹਾ ਫਲ ਮਿਲ ਜਾਂਦਾ ਹੈ, ਜਿਹੋ ਜਿਹਾ ਕਰਮ ਕਰਦਾ ਉਹ ਜਿਹਾ ਉਹਨੂੰ ਚਾਨਣ ਮਿਲ ਜਾਂਦਾ ਹੈ। ਜੇ ਬੰਦਾ ਨਾਮ ਨਹੀਂ ਜਪਦਾ ਉਹ ਕੰਧ ਵਰਗਾ ਅੰਨ੍ਹਾ, ਨਾਮ ਜਪਦਾ ਤਾਂ ਭਗਤ ਬਣ ਜਾਂਦਾ ਹੈ, ਤਾਂ ਉਹ ਵੀ ਮਾਂ ਦਾ ਪੁੱਤ। ਜਿਹੜੇ ਨਾਮ ਨਹੀਂ ਜਪਦੇ ਇੱਥੇ ਲੱਲੜ ਮਰਦੇ ਆ, ਤੇ ਉਹਨਾਂ ਦੇ ਪੱਲੇ ਕੀ ਪੈਣਾ? ਉਹ ਏਦਾਂ ਦੇ ਜਿਹੇ ਜਿਹੇ ਆਏ ਉਹ ਜਿਹੇ ਗਏ। ਆਓ ਮੈਂ ਧੰਨਵਾਦੀ ਹਾਂ, ਸੰਗਤ ਪਹੁੰਚੀ ਹੈ, ਸੰਗਤ ਦਾ ਧੰਨਵਾਦੀ ਹਾਂ। ਮੈਨੂੰ ਕਹਿੰਦੇ ਇਹ ਰਵਿਦਾਸ ਜੀ ਦਾ ਰੱਖਤਾ ਗਰਾਹੀ, ਉਹ ਮਾਂ ਜੀ ਨੇ ਸੇਵਾ ਕਰਨੀ ਕਰ ਦੇਣੀ ਹੈ। ਕਹਿੰਦੇ ਮਾਤਾ ਦਾ ਜਗਰਾਤਾ ਗਰਾਹੀ। ਮੈਂ ਕਿਹਾ ਮਾਤਾ ਕਹਿੰਦੀ ਮੰਗਣ ਜਾ ਪਿੰਡਾਂ 'ਚ। ਉਹ ਤਾਂ ਕਹਿੰਦਾ ਬੇਟਾ ਫਿਕਰ ਨਾ ਕਰ, ਮੇਰੇ ਦਰਬਾਰ 'ਚ ਬੜਾ ਕੁਛ ਪਿਆ, ਤੂੰ ਮੇਰੇ ਤੇ ਭਰੋਸਾ ਰੱਖ, ਮੈਂ ਤੇਰੇ ਭਰੋਸੇ ਤੇ ਪਾਣੀ ਨਹੀਂ ਫੇਰਾਂਗੀ, ਤੇਰਾ ਭਰੋਸਾ ਨਹੀਂ ਤੋੜਾਂਗੀ। ਅੱਜ ਇੱਧਰ ਦਰਬਾਰ ਵੀ ਤਿਆਰ, ਲਪਾਈ ਵੀ ਹੋ ਜਾਣੀ, ਸਭ ਕੁਛ ਹੋ ਜਾਣਾ ਤੇ ਕੰਮ ਵੀ ਹੁੰਦੇ, ਮੁੱਕਦਾ ਕੁਛ ਨਹੀਂ। ਪਿੰਡਾਂ 'ਚ ਮੰਗਦੇ ਨਹੀਂ ਫਿਰਨਾ ਕਣਕ ਦਾ। ਮੇਰੇ ਬਾਪ ਨੇ ਕਣਕ ਕਿਹਾ ਆਪਣੀ ਬੀਜ ਲੈ, ਖੜੀ ਹੈ, ਤੁਹਾਡੇ ਜੋਗੀ ਮੁੱਕਦੀ ਨਹੀਂ ਤੇ ਮੰਡੀ ਜੋਗੀ ਆਪਾਂ ਨੂੰ ਲੋੜ ਨਹੀਂ।
ਆਪਾਂ ਨੇ ਨਹੀਂ ਕਿਆ ਕਰਨੀ। ਤੁਹਾਡੇ ਕਰਮ, ਜਾਨਵਰਾਂ ਦੇ ਕਰਮ, ਪੰਛੀਆਂ ਦੇ, ਗਊਆਂ ਦੇ ਕਰਮ ਪਰਮਾਤਮਾ ਨੇ ਲਿਖ ਕੇ ਭੇਜੇ। ਜਿਹਨੂੰ ਸੇਵਾ ਉਹਦੇ ਕਰਮਾਂ 'ਚ ਲਿਖੀ, ਉਹ ਗੇੜ ਪਾ ਕੇ ਕਰਾ ਲੈਂਦੇ। ਸਿਮਰਨ ਕਰੋ, ਇਹ ਨਾ ਕਿ ਰਾਮ ਕਰਾਇਆ ਬਾਬੇ ਹੁਣ ਤਾਂ ਨਹੀਂ ਆਉਣਾ, ਬਾਬੇ ਨੂੰ ਦੇ ਜਾ ਫਾਹੇ ਹੋਏ। ਇੱਥੇ ਬੁੜੀਆਂ ਦੇ ਜੂਆਂ ਝੜਦੀਆਂ ਹੁੰਦੀਆਂ, ਜੂਆਂ। ਕਈ ਕਈ ਦੇ ਦੇਖੀਆਂ ਆਪਣੇ ਲਾਈਨ ਲਟਕਾਉਂਦੇ, ਉਹਨਾਂ ਨੂੰ ਕਹੀਦਾ ਜਾਨ ਛੱਡੋ, ਉਹਨਾਂ ਨੂੰ ਵੀ ਘੋਰੀ ਚਿੰਬੜਿਆ ਹੁੰਦਾ, ਘੋਰੀ ਨੂੰ ਛੇੜਦੀ, ਕੋਲੇ ਖੜੇ ਸਾਰੇ। ਕਹਿੰਦਾ ਬਦਨਾਮੀ ਬਹੁਤ ਕਰਦਾ। ਉਹਦਾ ਕਹਿੰਦਾ ਤੇਰੀ ਆਵਾਜ਼ ਨਹੀਂ ਨਿਕਲਣ ਦੇਣੀ, ਤੇਰੇ ਸਪੀਕਰ ਨਹੀਂ ਚੱਲਣ ਦੇਣੇ, ਹੁਣ ਕਿੱਥੇ ਗਏ? ਪੰਜ ਘੰਟੇ ਲੱਗੇ ਨੇ, ਉਹ ਕਿਤੇ ਆਈ ਨਹੀਂ। ਤਾਕਤ ਕੋਲ ਹੈ, ਕੁਦਰਤ ਕੋਲ ਹੈ, ਮਹਾਪੁਰਸ਼ ਨਾਲ ਹੁੰਦੇ, ਉਹ ਕਹਿੰਦੇ ਕਰਦੇ ਚਾਲੂ, ਅਸੀਂ ਕੋਲ ਹੀ ਆ। ਜਿਹਦਾ ਮਾਲਕ ਡਾਢਾ ਨਾ, ਉਹਦੇ ਫਿਰ ਨੇੜੇ ਨਹੀਂ ਆਉਂਦਾ। ਤੇ ਤੁਸੀਂ ਮਾੜਾ ਜਿਹਾ ਬਾਜਾ ਫੜਿਓ, ਪਤਾ ਹੀ ਨਹੀਂ ਲੱਗਦਾ ਕੀ ਗਾਣਾ ਕੀ ਨਹੀਂ। ਨਹੀਂ ਮੈਂ ਤਾਂ ਘਰ ਨੂੰ ਜਾਣਾ, ਘਰ ਨੂੰ ਜਾਣਾ ਤਾਂ ਕਹੀ ਜਾਣਗੇ, ਪਰ ਇਹ ਨਹੀਂ ਕਹਿੰਦੇ ਰੱਬਾ ਤੈਨੂੰ ਮਿਲਣਾ, ਤੈਨੂੰ ਮਿਲਣਾ, ਕਦੇ ਨਹੀਂ ਕਹਿੰਦੇ। ਆ ਹੁਣ ਛੇਤੀ ਕਰ, ਬੱਸ ਲੰਘ ਜੂ। ਹੈਂ, ਕੱਲ੍ਹ ਨੂੰ ਪੈਸਿਆਂ ਦਾ ਕੰਮ ਖਰਾਬ ਹੋਊ, ਪੈਸੇ ਇਕੱਠੇ ਕਰਨੇ। ਉਹ ਮਰ ਜਾਓ ਪੈਸੇ ਇਕੱਠੇ ਕਰਨ ਵਾਲਿਓ। ਪਾਪਾਂ ਬਾਝੋਂ ਇਕੱਠੀ ਨਾ ਹੋਵੇ, ਪਰ ਮੋਇਆ ਸਾਥ ਨਾ ਜਾਵੇ। ਆ ਮਗਰ ਚੋਰ ਹੁੰਦੇ ਹੀ ਆ, ਜੇਬਾਂ ਫੁੱਲਣ ਵਾਲੇ, ਪੇਟੀਆਂ ਦੇ ਜਿੰਦੇ ਭੰਨਣ।